ਦੇਵੀਆ ਅਹ ਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵੈ ਸਿਫਤ ਖਸਮ ਦੀ ਨੂਰ ਅਰ ਸੋਹ ਕੋਰ ਸੋਹ ਝਟੀ ਆ ਤੁਧ ਝਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਹੋ ਦਿਸ ਪਾਸ ਵਹਿਠਿਆ ਸੋਹੀਐ ਸਭਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਈ ਸਭਨਾ ਦਾ ਵੇਸਾ ਹੋ ਸਤਨਾ ਸ੍ਰੀ ਵਾਹਿ ਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾਂ ਕਰਿ ਸ਼ੇਮਾ ਅਸ਼ਟਪਦੀ ਇਕ ਤ ਓ ਅੰਕਾਰ ਸਤਿ ਗੁਰ ਪ੍ਰਸਾਦਿ ਜੋ ਜੋ ਜੁਨੀ ਆਇਓ ਤੇਹ ਤੇਹ ਉਰ ਜਾਇਓ ਮਾਨਸ ਜਨਮ ਸੰਯੋਗੇ ਪਾਇਆ ਤਾ ਕੀ ਹੈ ਓਟ ਸਾਦ ਰੱਖੋ ਦੇ ਕਰ ਹਾਥ ਕਰ ਕਿਰਪਾ ਮੇਲੋ ਹਾਰੇ ਰਾਇਆ जो जो जूनी आयो तेह, तेह उर जायो मानस जन्म संयोग पाया तक ਕੀ ਹਾ ਓਟ ਸਾਦ ਰੱਖੋ ਦੇ ਕਰੇ ਹੱਥ ਕਰੇ ਕਿਰਪਾ ਮੇਲੋ ਹਾਰੇ ਰਾਯਾ ਅਨਿਕ ਜਨਮ ਭਰਾ ਮਥੇ ਤਰ ਨਹੀਂ ਪਾਈ ਕਰੋ ਸੇਵਾ ਗੁਰ ਲਾਗੋ ਚਰਨ ਗੋਬਿੰਦ ਜੀ ਕਾ ਮਾਰਗ ਦੇਹੋ ਜੀ ਬਤਾਈ ਰਹਾਓ ਅਨਿਕ ਉਪਾਵ ਕਰੋ ਮਾਇਆ ਕੋ ਬਚਿਤ ਤਰੋ ਮੇਰੀ ਮੇਰੀ ਕਰਤ ਸਦ ਹੀ ਵਿਹਾਵ ਕੋਈ ਸੋਰੇ ਪੇਟਾ ਸੰਤ ਮੇਰੀ ਲਾਹ ਸਗਲ ਚਿੰਤ ਠਾਕੁਰ ਸਿਉ ਮੇਰਾ ਰੰਗ ਲਾਵ ਪੜੇ ਰੇ ਸਗਲ ਬੇਦ ਨਹ ਚੂਕਾ ਮਨ ਭੇਦ ਇੱਕ ਖਿੰਨ ਨ ਧੀਰ ਹੈ ਮੇਰੇ ਘਰ ਕੇ ਪੰਚਾ ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਤ ਇੱਕ ਅੰਮ੍ਰਿਤ ਨਾਮ ਮੇਰਾ ਰਿਦਾ ਸਿੰਚਾ ਜੀਤੇ ਤੇ ਤੀਰਥ ਨਾਏ ਅਹੰ ਬੋਧ ਮੈ ਲਾਏ ਘਰ ਕੋ ਠਾਕੁਰ ਇੱਕ ਤਿਲ ਨਾ ਮਾਨੈ ਕਾ ਦੇ ਪਾਵੋ ਸਾਧ ਸੰਗ ਹਾਰੇ ਹਰ ਸਦਾ ਆਨੰਦ ග්‍යාන අංජන මේරාමාන එසුනන්න සගල ආශ්‍රම්මකින්නේ මනුවා නැහැපතින්නේ බිබේකහින දෙහිතෝයේ. ਕੋਈ ਪਾਈਐ ਰੇ ਪੁਰਖ ਵਿਧਾਤਾ ਪਾਰ ਬ੍ਰਹਮ ਕੈ ਰੰਗੇ ਰਾਤਾ ਮੇਰੇ ਮਨ ਕੀ ਦੁਰਮਤ ਮਾਲ ਖੋਏ ਕਰਮ ਧਰਮ ਜੁਗਤਾ ਨਿਮਖ ਨਾ ਹੇਤ ਕਰਤਾ ਗਰਬ ਗਰਬ ਪੜਾ ਕਹੀ ਨਾ ਲੇਖ ਜਿਸ ਭੇਟੀਆ ਸਫਲ ਮੂਰਤ ਕਰ ਸਦਾ ਕੀਰਤ ਗੁਰ ਪ੍ਰਸਾਦਿ ਕੋ ਨਿਤ ਰਹੋ ਵੇਖੈ ਮਨ ਹੱਠ ਜੋ ਕਮਾਵਾ ਤੇਲ ਨ ਲਿਖਾਇ ਪਾਵੈ ਬਗਲ ਜਿਉ ਧਿਆਨ ਲਾਵੇ ਮਾਇਆ ਰੇ ਧਾਰੀ ਕੋਈ ਐਸੋ ਰੇ ਸੁਖ ਹੈ ਦਾਈ ਪ੍ਰਭ ਕੀ ਕਥਾ ਸੁਨਾਈ ਤਿਸ ਭੇਟੇ ਗਾ ਤੇ ਹੋਏ ਹਮਾਰੀ ਸੁਪ੍ਰਸੰਨ ਗੋਪਾਲ ਰਾਏ ਕਟ ਰੇ ਬੰਦਨ ਮਾਇ ਬੁਰਕਾ ਸਬਦ ਮੇਰਾ ਮਨ ਰਤ ਤਾ ਸਦਾ ਸਦਾ ਅਨੰਦ ਭੇਟਿਓ ਨਿਰਭੈ ਗੋਬਿੰਦ ਸੁਖ ਨਾਨਕ ਲਾਦੇ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੀ ਮਿਲੇ ਸਾਧ ਸਫਲ ਸਫਲ ਭਈ ਸਫਲ ਯਾਤ आवन जान रही मिले सादा रहा दूजा गुरु जी का खालसा गुरु जी की फतेह ਤਨ ਸਰੀ ਮਹੱਲਾ ਪੰਜਵਾ ਘਰ ਛੇਵਾ ਪਾਸਟ ਪਦੀ ਇੱਕ ਓ ਅੰਤਾਰ ਸਤ ਗੁਰ ਪ੍ਰਸਾਦ ਜੋ ਜੋ ਜੂਨੀ ਆਇਓ ਤੇਹ ਤੇਹ ਉਰਝਾਇਓ ਮਾਨਸ ਜਨਮ ਸੰਜੋਗ ਪਾਇਆ ਤਾਕੀ ਹੈ ਓਟ ਸਾਧ ਰਖੋ ਦੇਕਾਰੇ ਹਾਥ ਕਰੇ ਕਿਰਪਾ ਮਿਲੋ ਹਾਰੇ ਰਾਇਆ